ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਪੂਰਬੀ। ਵਿਪਲ ਬਸਤਰ ਕੇਤੇ ਹੈ ਪਹਿਰੇ, ਕਿਆ ਬਨ ਮਧੇ ਵਾਸਾ, ਕਹਾਂ ਭਇਆ ਨਰ ਦੇਵਾ ਧੋਖੇ, ਕਿਆ ਜਲ ਬੋਰਿਓ ਗਿਆਤਾ। ਜੀਅਰੇ ਜਾਏਗਾ ਮੈਂ ਜਾਨਾ, ਅਬਗਤ ਸਮਝੇ ਆਨਾ। ਜਤ ਜਤ ਦੇਖੋ ਬਹੁਰ ਨਾ ਪੇਖੋ, ਸੰਗ ਮਾਇਆ ਲਪਟਾਨਾ। ਰਹਾਉ। ਗਿਆਨੀ ਧਿਆਨੀ ਬਹੁ ਉਪਦੇਸੀ, ਇਹੋ ਜਗ ਸਗਲੋ ਧੰਦਾ। ਕਹਿ ਕਬੀਰ ਇਕ ਰਾਮ ਨਾਮ ਬਿਨ, ਇਹਾ ਜਗ ਮਾਇਆ ਅੰਧਾ। ਕੀ ਸਮਝਾਉਂਦੇ ਆ ਭਗਤ ਜੀ ਸੰਸਾਰੀ ਭਗਤੀਆਂ ਬਾਰੇ? ਆਪਾਂ ਪਿੱਛੇ ਵਿਚਾਰ ਕਰਦੇ ਆਉਂਦੇ ਹਾਂ ਦੋ ਹੀ ਪੱਖ, ਹਠ ਜੋਗ, ਤਪ ਜੋਗ, ਜੰਗਲਾਂ ਚਲੇ ਜਾਣਾ। ਵਿਪਲ ਬਸਤਰ ਕੇਤੇ ਹੈ ਪਹਿਰੇ, ਕਿਆ ਬਨ ਮਧੇ ਵਾਸਾ, ਜੰਗਲਾਂ ਚਲੇ ਜਾਣਾ, ਵਿਪਲ ਬਸਤਰ ਪੱਤੇ ਬੰਨ੍ਹ ਲੈਣੇ। ਵਿਪਲ ਬਸਤਰ ਸਰੀਰ ਹੈ ਭਾਈ, ਪਤਾ ਨਹੀਂ ਕਿੰਨੇ ਕੁ ਇਹ ਜੂਨੀਆਂ 'ਚ ਘੁੰਮਿਆ ਵਾ। ਇਹ ਆਤਮਾ ਨੇ ਬਹੁਤ ਸਰੀਰ ਬਦਲੇ ਨੇ, 84 ਲੱਖ ਦੀ ਲਾਸਟ ਪੌੜੀ ਹੈ, ਪਰ ਉਹ ਭੁਲੇਖਾ ਖਾ ਗਿਆ। ਇਹ ਜੰਗਲਾਂ 'ਚੋਂ ਤਾਂ ਆਇਆ, ਇਹ ਫਿਰ ਵਾਪਸ ਜਾਣ ਦੀ ਤਿਆਰੀ ਕਰ ਰਿਹਾ ਵਾ। ਸਿੱਧਾ ਸੋੜ ਪੁੱਠਾ ਬੁਣਨਾ, ਮਨੁੱਖਾ ਦੇਹੀ ਤੱਕ ਤਾਂ ਸਿੱਧਾ ਬੁਣ ਕੇ ਤਾਂ ਤੱਕ ਆ ਗਿਆ, ਇੱਥੋਂ ਫਿਰ ਪੁੱਠਾ ਬੁਣਨ ਲੱਗ ਜਾਂਦਾ ਹੈ। ਫਿਰ ਇਹਨੂੰ ਭਰਮ ਪੈ ਜਾਂਦਾ ਹੈ। ਵਿਪਲ ਬਸਤਰ ਕੇਤੇ ਹੈ ਪਹਿਰੇ, ਕਿਆ ਬਨ ਮਧੇ ਵਾਸਾ, ਜੰਗਲਾਂ ਚਲਿਆ ਗਿਆ। ਬਨ ਸੇ ਸਦਨ ਸਭੇ ਕਰ ਸਮਝੋ, ਮਨ ਹੀ ਮਾਹਿ ਉਦਾਸਾ। ਮਨ ਦੇ ਅੰਦਰ ਉਦਾਸੀ ਲਾਉਣੀ ਸੀ, ਜੰਗਲਾਂ ਚਲਿਆ ਗਿਆ। ਦਸਮ ਪਾਤਸ਼ਾਹ ਸਮਝਾਉਂਦੇ, ਇਹਨੂੰ ਹੀ ਬਣਾ ਲਾ ਭਾਈ ਸਦਨ, ਇਹਨੂੰ ਬਨ, ਸਦਨ ਨੂੰ ਹੀ ਬਨ ਬਣਾ ਲਾ। ਪਰ ਨਹੀਂ, ਸਿਆਣਾ ਬਾਹਲਾ ਹੈ, ਇਸ ਕਰਕੇ ਕਿਸੇ ਦੀ ਸੁਣਦਾ ਨਹੀਂ। ਕਹਾਂ ਭਇਆ ਨਰ ਦੇਵੇ ਧੋਖਾ, ਕੀ ਧੋਖਾ ਦਿੰਦਾ ਹੈ ਭਾਈ, ਲੋਕਾਂ ਨੂੰ ਵੀ ਦਿੰਦਾ, ਆਪ ਵੀ ਧੋਖਾ ਖਾਂਦਾ। ਕਿਆ ਜਲ ਬੋਰਿਓ ਗਿਆਤਾ, ਜਲਾਂ ਦੇ ਵਿੱਚ ਬਹਿ ਕੇ ਪਾਠ ਕਰਦਾ ਹੈ, ਬੜੇ ਨਾਟਕ ਕਰਦਾ ਹੈ, ਅੱਖਾਂ ਮੀਚਦਾ ਹੈ, ਕਦੇ ਭਗਤੀਆਂ ਕਰਦਾ ਹੈ, ਹਠ ਜੋਗ ਤਪ ਜੋਗ, ਕੁਛ ਕੀ ਮਿਲਦਾ? ਹੰਕਾਰ। ਕਹਾਂ ਭਇਆ ਨਰ ਦੇਵੈ ਧੋਖੇ, ਧੋਖੇ ਦਿੰਦਾ, ਆਪ ਵੀ ਧੋਖੇ ਦੇ ਵਿੱਚ ਹੀ ਆ। ਦੇਖਦੇ ਹਾਂ ਆਪਾਂ ਕੀ ਕਰਦੇ ਆ, ਤੀਰਥ ਸਥਾਨਾਂ 'ਤੇ ਜਾ ਕੇ, ਘਰੇ ਪਾਠ ਨਹੀਂ ਹੁੰਦਾ, ਉੱਥੇ ਜਾ ਕੇ ਬਾਹਲਾ ਕਰਦੇ ਆ। ਉੱਥੇ ਵੀ ਕਰਨਾ ਹੈ, ਘਰੇ ਵੀ ਕਰਨਾ, ਸਮਝਣਾ ਵਾ ਇਹਨੂੰ। ਇਹ ਨਹੀਂ ਵੀ ਤੀਰਥਾਂ 'ਤੇ ਜਾ ਕੇ ਨਹੀਂ ਕਰਨਾ, ਸਮਝਣਾ ਤੀਰਥ ਕੀ ਹੁੰਦਾ ਹੈ। ਸਾਡਾ ਤੀਰਥ ਦਾ ਨਾਮ ਹੈ, ਫਿਰ ਉਹ ਮੈਂ ਕਿਵੇਂ ਜਾਵਾਂਗੇ ਆਪਾਂ? ਤੀਰਥ ਨਹਾਵਣ ਜਾਈਏ, ਤੀਰਥ ਨਾਮ ਹੈ। ਜਤ ਜਤ ਦੇਖੂੰ ਬਹੁਰ ਨਾ ਪੇਖੂੰ, ਸੰਗ ਮਾਇਆ ਲਪਟਾਨਾ। ਕੀ ਦੇਖਦੇ ਆ ਭਗਤ ਜੀ? ਕਹਿੰਦੇ ਜਿੱਧਰ ਨੂੰ ਦੇਖੋ ਸਾਰੇ ਮਾਇਆ ਨੂੰ ਚਿੰਬੜੇ ਹੋਏ ਨੇ, ਧਰਮੀ ਵੀ ਕਹਾਉਂਦੇ ਨੇ। ਰਹਾਉ। ਗਿਆਨੀ ਧਿਆਨੀ ਬਹੁ ਉਪਦੇਸੀ, ਇਹ ਜਗ ਸਗਲੋ ਧੰਦਾ, ਧੰਦਾ ਬਣਾ ਲਿਆ ਧਰਮ ਨੂੰ। ਬ੍ਰਹਮ ਗਿਆਨੀ ਕੇ ਨਾਹੀ ਧੰਦਾ, ਬ੍ਰਹਮ ਗਿਆਨ ਵਾਲੀਆਂ ਆਤਮਾ ਇਹਨੂੰ ਧੰਦਾ ਨਹੀਂ ਬਣਾਉਂਦੀਆਂ। ਬ੍ਰਹਮ ਗਿਆਨੀ ਕਾ ਨਾਹੀ ਭੇਦ, ਬ੍ਰਹਮ ਗਿਆਨ ਵਾਲੀ ਆਤਮਾ ਦਾ ਭੇਦ ਵੀ ਨਹੀਂ ਛੇਤੀ ਲੱਭਦਾ, ਸਮਝ ਨਹੀਂ ਆਉਂਦੀ। ਪਰ ਆਪਾਂ ਤਾਂ ਜਗ੍ਹਾ ਜਗ੍ਹਾ ਬੋਰਡ ਮਾਰੀ ਬੈਠੇ ਹਾਂ, ਲੱਭਣ ਦੀ ਲੋੜ ਹੀ ਨਹੀਂ। ਬਾਣੀ ਕਹਿੰਦੀ ਬ੍ਰਹਮ ਗਿਆਨੀ ਕਾ ਨਾਹੀ ਭੇਦ, ਉਹਦਾ ਪਤਾ ਹੀ ਨਹੀਂ ਲੱਗਦਾ। ਭਾਗਾਂ ਨਾਲ ਮਿਲਾਪ ਹੁੰਦਾ ਹੈ। ਬ੍ਰਹਮ ਗਿਆਨੀ ਕਾ ਦਰਸ ਬੜਭਾਗੀ ਪਾਈਏ, ਪਰ ਨਹੀਂ, ਇੱਕ ਦੂਏ ਤੋਂ ਚੜ੍ਹਦੇ ਚੜ੍ਹਦੇ, ਇੱਕ ਤੋਂ ਇੱਕ ਚੜ੍ਹੰਦੀਆਂ। ਗਿਆਨੀ ਧਿਆਨੀ ਆਪਦੇ ਆਪ ਨੂੰ ਗਿਆਨੀ ਧਿਆਨੀ, ਬਹੁਤ ਉਪਦੇਸੀ, ਬਹੁਤ ਤਰ੍ਹਾਂ ਦੇ ਉਪਦੇਸ਼। ਇਹ ਜਗ ਸਗਲੋ ਧੰਦਾ, ਧੰਦਾ ਬਣ ਕੇ ਰਹਿ ਗਿਆ ਧਰਮ। ਕੀ ਖੱਟਿਆ ਭਾਈ ਫਿਰ ਇਹਦੇ ਵਿੱਚੋਂ? ਬਿਰਧ ਪਿਓ ਸੂਝੇ ਨਹੀਂ, ਕਾਲ ਪਹੁੰਚਿਓ ਆਨ, ਕਾਲ ਆ ਰਿਹਾ ਹੈ, ਫਿਰ ਕੀ ਜਵਾਬ ਦੇਵਾਂਗੇ? ਕਾਲ ਨੇ ਦਸਤਕ ਦੇਣੀ, ਔਖੀ ਘੜੀ ਆ ਰਹੀ ਹੈ, ਅਸੀਂ ਮਾਇਆ ਦੇ ਗੀਤ ਗਾਈ ਜਾ ਰਹੇ ਹਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਸਮਝੋ ਤਾਂ ਸਹੀ ਗੁਰੂ ਸਾਹਿਬ ਕੀ ਸਮਝਾਉਂਦੇ ਨੇ। ਤਾਂ ਬੁੱਧੀ ਮਨ ਨੂੰ ਸਮਝਾਉਂਦੀ ਹੈ, ਕਹਿੰਦੇ ਔਖੀ ਘੜੀ ਨਹੀਂ ਆਉਂਦੀ ਉਹਨੂੰ ਮਨਾ, ਉਹਦਾ ਸੁਭਾਅ, ਉਹਦਾ ਬਿਰਦ ਹੈ, ਜਿਹੜੇ ਉਹਦੇ ਚਰਨਾਂ ਨਾਲ ਜੁੜ ਜਾਂਦੇ ਨੇ, ਉਹਦੇ ਭਾਣੇ 'ਚ ਰਹਿੰਦੇ, ਉਹਨਾਂ ਦਾ ਸਮਾਂ ਵਧੀਆ ਨਿਕਲਦਾ ਹੈ, ਲੋਕ ਪਰਲੋਕ ਉਹਨਾਂ ਦਾ ਸਹਾਈ ਹੋ ਜਾਂਦਾ ਹੈ। ਅਸੀਂ ਮਾਇਆ ਦੇ ਗੀਤ ਗਾਈ ਜਾਂਦੇ ਹਾਂ। ਗਿਆਨੀ ਧਿਆਨੀ ਬਹੁ ਉਪਦੇਸੀ, ਨਵੇਂ ਨਵੇਂ ਉਪਦੇਸ਼ ਕਰਦੇ ਨੇ, ਦੇਖ ਲਓ ਜਾ ਕੇ ਕਿਤੇ ਵੀ। ਇਹ ਜਗ ਸਗਲੋ ਧੰਦਾ, ਧੰਦਾ ਹੈ ਭਾਈ। ਕਹੇ ਕਬੀਰ, ਕਹੇ ਕਬੀਰ ਇੱਕ ਰਾਮ ਨਾਮ ਬਿਨ, ਰਾਮ ਨਾਮ ਦੇ ਗਿਆਨ ਤੋਂ ਬਿਨਾਂ। ਜੇ ਤੁਹਾਨੂੰ ਰਾਮ ਨਾਮ ਦਾ, ਆਪਦੇ ਮੂਲ ਦਾ, ਕੁਦਰਤ ਦਾ ਗਿਆਨ ਨਹੀਂ ਹੋ ਰਿਹਾ, ਤਾਂ ਫਿਰ ਇਹ ਧੰਦਾ, ਧੰਦਾ ਹੀ ਸਮਝੋ ਇਹਨੂੰ। ਔਰ ਸਾਡਾ ਵਿਸ਼ਾ ਵੀ ਨਹੀਂ ਹੁੰਦਾ, ਰਾਮ ਕੌਣਾ ਅਸੀਂ ਕੀ ਲੈਣਾ, ਰਾਮ ਰਾਮ ਕਰਤਾ ਜੱਗ ਫਿਰੇ, ਰਾਮ ਰਾਮ ਕਰੀ ਜਾਂਦੇ ਆ, ਪਾਉਣਾ ਕੋਈ ਵੀ ਨਹੀਂ ਚਾਹੁੰਦਾ ਹੈਗਾ। ਇਹੀ ਸਾਰੀਆਂ ਜਿਹੜੀਆਂ ਭਗਤੀਆਂ ਸੀ ਪਿੱਛੇ ਪ੍ਰਚਲਿਤ, ਹਠ ਯੋਗ ਤਪ ਜੋਗ ਜੋ ਕੀ ਮਿਲਿਆ ਹੰਕਾਰ। ਸਮਾਧੀ ਮਨ ਦੀ ਲਾਉਣੀ ਸੀ, ਸਰੀਰ ਦੀ ਲਾ ਲਈ। ਪੁੱਠਾ ਮਨ ਨੂੰ ਕਰਨਾ ਸੀ, ਆਪ ਪੁੱਠਾ ਹੋ ਗਿਆ। ਪੁੱਠੇ ਤੋਂ ਭਾਵ ਮਨ ਨੂੰ ਸੰਸਾਰ ਕੰਨੀ ਪਿੱਠ ਕਰਕੇ ਆਪਦੇ ਮਾਰਗ 'ਤੇ ਚਲਾਉਣਾ ਸੀ, ਦੂਰ ਗਵਨ ਸਿਰ ਉੱਪਰ ਮਰਨਾ। ਰਵਿਦਾਸ ਜੀ ਸਮਝਾਉਂਦੇ ਵੀ ਸਫ਼ਰ ਲੰਬਾ ਹੈ ਭਾਈ, ਸਫ਼ਰ ਸ਼ੁਰੂ ਨਹੀਂ ਕੀਤਾ ਤੈਂ ਹਲੇ, ਕਾਲ ਸਿਰ 'ਤੇ ਖੜ੍ਹਾ, ਪੁੱਠਾ ਕਰ, ਪੁੱਠੇ ਤੋਂ ਭਾਵ ਸੰਸਾਰ ਕੰਨੀ ਪਿੱਠ ਕਰਨੀ, ਪੁੱਠਾ ਹੋ ਗਿਆ। ਮਨ ਦੀ ਸਮਾਧੀ ਲਾਉਣੀ, ਜੰਗਲਾਂ 'ਚ ਚਲੇ ਗਿਆ। ਗਿਆਨ ਦੇ ਰਾਹੀਂ ਮਨ ਨੂੰ ਚੁੱਪ ਕਰਾਉਣਾ, ਕਹਿੰਦਾ ਮੈਂ ਮੌਨ ਧਾਰ ਲਈ। ਉਹ ਨਹੀਂ ਭਾਈ, ਇਹ ਤਾਂ ਧੰਦਾ ਹੈ। ਗਿਆਨੀ ਧਿਆਨੀ ਬਹੁ ਉਪਦੇਸੀ, ਇਹ ਤਾਂ ਸਰੀਰ ਕਰਕੇ ਭਗਤੀ ਇਹਨੇ ਚੋਂ ਕੀ ਮਿਲਦਾ? ਹੰਕਾਰ। ਅਨਕ ਤਪੱਸਿਆ ਕਰੇ ਹੰਕਾਰ, ਹੰਕਾਰ ਪੈਦਾ ਹੁੰਦਾ ਇਹ ਚੋਂ। ਹੰਕਾਰ 'ਤੇ ਤਾਂ ਫਿਰ ਚੋਟ ਪੈਣੀ ਹੈ ਭਾਈ ਕਾਲ ਦੀ। ਕਹੇ ਕਬੀਰ ਇੱਕ ਰਾਮ ਨਾਮ ਬਿਨ। ਜੇ ਤੁਹਾਨੂੰ ਰਾਮ ਨਾਮ ਦਾ ਗਿਆਨ ਨਹੀਂ ਹੋ ਰਿਹਾ, ਕੁਦਰਤ ਦਾ ਗਿਆਨ ਨਹੀਂ ਹੋ ਰਿਹਾ, ਕਿਸੇ ਧਰਮ ਦੇ ਵਿੱਚ ਵੀ ਜਾ ਕੇ ਸਮਝ ਲਓ ਫਿਰ ਇਹ ਧੰਦਾ ਹੈ। ਰਾਮ ਨਾਮ ਬਿਨ ਇਹ ਜਗ ਮਾਇਆ ਅੰਧਾ, ਅੰਨੇ ਹਾਂ ਅਸੀਂ।
ਜਿੱਧਰ ਨੂੰ ਅਸੀਂ ਜਾਣਾ, ਸਾਡੀ ਮਨ ਬੁੱਧੀ ਦਾ ਵਿਸ਼ਾ ਨਹੀਂ। ਉਹ ਮਾਰਗ ਨਿਰਾਕਾਰ ਭਾਵ ਆਕਾਰ ਤੋਂ ਰਹਿਤ, ਉਹ ਬੁੱਧੀ ਦਾ ਵਿਸ਼ਾ ਹੈ। ਬੁੱਧੀ ਤਾਂ ਹੁਣ ਮਨ ਨਾਲ, ਸੁਰਤ ਤਾਂ ਮਨ ਨਾਲ ਜੁੜੀ ਹੋਈ ਹੈ, ਮਨ ਨੂੰ ਖੁਸ਼ ਕਰਨ ਲੱਗੀ ਹੈ। ਭੂਤ ਬੋਤਲ ਚੋਂ ਨਿਕਲਿਆ, ਵੜਦਾ ਨਹੀਂ, ਹੁਣ ਇਹ ਜਾਂਦੀ ਨਹੀਂ ਹੈਗੀ। ਜਿਵੇਂ ਮੇਲੇ ਦੇ ਵਿੱਚ ਬੱਚਾ ਗੁੰਮ ਹੋ ਜੇ, ਮਾਂ ਕਿਵੇਂ ਚਲੀ ਜਾਊਗੀ? ਇਵੇਂ ਸੰਸਾਰ ਦੇ ਵਿੱਚ ਇਹ ਮਨ ਜਦ ਤੱਕ ਤਿਆਗ ਨਹੀਂ ਕਰਦਾ ਤੇ ਬੁੱਧੀ ਸੁਰਤ ਕਿਵੇਂ ਜਾਊਗੀ ਮਾਂ ਇਹਦੀ? ਇਹਨੂੰ ਸਮਝਣ ਦੀ ਲੋੜ ਹੈ, ਨਹੀਂ ਤਾਂ ਧੰਦਾ ਹੈ ਭਾਈ ਫਿਰ। ਅੰਨਿਆ ਸੁਣੰਦਾ ਕੈਸੇ ਮਾਰਗ ਪਾਵੇ, ਹੇ ਅੰਨਿਆ ਮਨਾ ਸੁਣ ਲੈ, ਕਰ ਗਹਿ ਲੈ ਓੜ ਨਵਾਵੈ। ਕਰਮ ਭਾਵ ਮਨ ਤੋਂ ਇਹਦੀ ਓਟ ਲੈ ਲੈ ਨਾਮ ਦੀ, ਤੇਰਾ ਸੰਸਾਰ ਤੇ ਆਉਣਾ ਸਫਲ ਹੋ ਜਾਵੇ। ਆਪਾਂ ਵੀ ਤਾਂ ਭਾਈ ਇਹ ਪ੍ਰਾਪਤੀ ਕਰਨੀ। ਆਓ ਸਾਰੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ ਔਰ ਚੱਲਦੇ ਰਹੀਏ। ਇੱਕ ਦਿਨ ਆਪਦੇ ਘਰ ਜ਼ਰੂਰ ਪਹੁੰਚ ਜਾਵਾਂਗੇ। ਇਹ ਮਾਰਗ ਤੇ ਕਾਲ ਦਾ ਪਹਿਰਾ ਨਹੀਂ ਹੁੰਦਾ ਹੈਗਾ। ਸੰਸਾਰ ਨੂੰ ਜਮਡੰਡ ਲੱਗਦਾ, ਇਹ ਮਾਰਗ ਤੇ ਜਮਡੰਡ ਨਹੀਂ ਹੈਗਾ। ਮੋਹਿ ਜਮਡੰਡ ਨਾ ਲੱਗੀ, ਰਵਿਦਾਸ ਜੀ ਸਮਝਾਉਂਦੇ ਆ। ਆਓ ਸਾਰੇ ਮਿਲ ਕੇ ਆਪਾਂ ਚੱਲਦੇ ਰਹੀਏ। ਕਿਵੇਂ ਨਦੀਆਂ ਤੇ ਵਾਹ ਪਵੇ ਸਮੁੰਦਰ ਨਾ ਜਾਣੀਏ। ਨਦੀਆਂ ਦਾ ਵਾਹ ਜਾ ਰਹੇ ਨਾਲਿਆਂ ਦਾ, ਸਮੁੰਦਰ ਨੂੰ ਨਹੀਂ ਜਾਣਦੇ, ਇੱਕ ਦਿਨ ਸਮੁੰਦਰ ਨੂੰ ਆਪਦਾ ਰੂਪ ਦੇ ਦਿੰਦਾ ਹੈ। ਐਵੇਂ ਉਹ ਗੁਰਸਿੱਖ ਜਿਹੜੇ ਚੱਲਦੇ ਨੇ, ਆਤਮਾ ਕਰਕੇ ਗੁਰੂ ਦਾ ਰੂਪ ਹੀ ਹੋ ਜਾਂਦੇ ਨੇ। ਆਪਾਂ ਵੀ ਤਾਂ ਭਾਈ ਇਹ ਪ੍ਰਾਪਤੀ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।